ਗੁਰੂ ਘਰ ਜਾ ਕੇ, ਤੇ ਉਹ ਵੀ ਹੁਕਮਨਾਮਾ ਜੀਵਨ ਵਿੱਚ ਉਤਾਰਨਾ ਚਾਹੀਦਾ। ਉਹ ਹੁਕਮਨਾਮਾ ਤੁਸੀਂ ਅਗਰ ਕੋਈ ਸਵਾਲ ਵੀ ਲੈ ਕੇ ਜਾਂਦੇ ਜੇ ਤੇ ਉਹ ਸਵਾਲ ਤੁਹਾਡਾ ਉਸ ਸਵਾਲ ਦਾ ਜਵਾਬ ਹੈ। ਤੁਸੀਂ ਘਰੋਂ ਮਨ 'ਚ ਸੋਚ ਕੇ ਜਾਂਦੇ ਜੇ ਗੁਰੂ ਘਰ ਸਵਾਲ ਲੈ ਕੇ, ਤੇ ਜੇ ਹੁਕਮਨਾਮਾ ਪੜ੍ਹਦੇ ਜੇ ਤੇ ਉਹ ਤੁਹਾਡਾ ਜਵਾਬ ਹੁਕਮਨਾਮੇ 'ਚ ਹੋਏਗਾ। ਔਰ ਉਸ ਹੁਕਮਨਾਮੇ ਵਿੱਚ ਗੁਰੂ ਦਾ ਪਿਆਰ ਵੀ ਹੈ, ਉਸ ਹੁਕਮਨਾਮੇ ਵਿੱਚ ਗੁਰੂ ਦੀ ਡਾਂਟ ਵੀ ਹੈ, ਉਸ ਹੁਕਮਨਾਮੇ ਵਿੱਚ ਗੁਰੂ ਦਾ ਗਿਆਨ ਵੀ ਹੈ। ਜੇ ਤੁਸੀਂ ਸੱਚੀ ਸ਼ਰਧਾ ਦੇ ਨਾਲ, ਸੱਚੇ ਪਿਆਰ ਦੇ ਨਾਲ ਔਰ ਸੱਚੇ ਵਿਸ਼ਵਾਸ ਦੇ ਨਾਲ ਜਾਂਦੇ ਜੇ, ਫਿਰ ਤੁਹਾਨੂੰ ਪਿਆਰ ਵੀ ਮਿਲੇਗਾ, ਡਾਂਟ ਵੀ ਮਿਲੇਗੀ, ਗਿਆਨ ਵੀ ਮਿਲੇਗਾ, ਫਲ ਵੀ ਮਿਲੇਗਾ, ਸਾਰਾ ਕੁਝ ਮਿਲੇਗਾ। ਹੁਣ ਗੱਲ ਕੀ ਉਸ ਚੀਜ਼ 'ਚ ਆਪਾਂ ਪ੍ਰੈਕਟੀਕਲ ਹੋਣਾ। ਜੇ ਹੁਕਮਨਾਮਾ ਤੇ ਲੈ ਆਏ, ਗੁਰੂ ਦਾ ਹੁਕਮ ਵੀ ਲੈ ਆਏ। ਹੁਣ ਬਾਣੀ ਕਹਿੰਦੇ ਵੀ ਸਿਮਰੋ ਸਿਮਰ ਸਿਮਰ ਸੁਖ ਪਾਓ। ਸੁੱਖ ਦੀ ਭਾਲ 'ਚ ਆ, ਸੁੱਖ ਦੀ ਤਲਾਸ਼ ਵਿੱਚ ਆ, ਪਰ ਸਿਮਰਨ ਤੇ ਆਪਾਂ ਕੀਤਾ ਨਹੀਂ। ਕੋਈ ਵੀ ਚੀਜ਼ ਪੜ੍ਹ ਕੇ ਉਹਦਾ ਅਮਲ ਨਹੀਂ ਕੀਤਾ ਤੇ ਉਹਦਾ ਕੋਈ ਫਾਇਦਾ ਨਹੀਂ।